ਉਹ ਵੱਡੀ ਬੱਕਰੀ ਮਗਰ ਸ਼ੇਰੀ, ਉਹਦੇ ਮਗਰ ਉਹ ਵੇਖ ਲਾ, ਉਹ ਵੱਡੀ ਸ਼ੇਰੀ
ਕਿਹੜੇ ਦੀ? ਇੱਧਰ ਹੈ।
ਇਹ ਤਾਂ ਦੰਦ ਹੀ ਕਸਾਈ ਖੜੀ ਹੈ।
ਕੋਈ ਨੀ, ਦੰਦ ਕਸਾਇਆ ਵਾਲਾ ਮੁੱਲ ਕਰ ਦਾਂਗੇ ਆਪਾਂ। ਠੀਕ ਹੈ ਬਾਈ। ਹਾਂ,
ਉਹ ਵੇਖ ਲਾ, ਉਹ ਥ- ਥੱਲੇ ਬੈਠੀ ਉਹ ਵੇਖ ਲਾ।
ਤੂੰ ਵਧੀਆ ਦੇਖ ਯਾਰ। ਬਚੇ ਇਹਦੇ ਥੱਲੇ ਕਹਿ ਨਹੀਂ।
ਇਹਦੇ ਮਗਰ ਇੱਕ ਬੱਕਰਾ ਡੱਬਾ ਤਾਂ ਸੱਜਰੀ ਇਹ ਸੂਈ ਵੇਖ ਲਾ, ਦੰਦ ਸੰਗ ਪੱਟ ਕੇ ਜਵਾਨ ਹੀ ਐ।
ਇਹ ਕਿਵੇਂ ਹੈ?
ਉਹ ਵੇਖ ਲਾ ਸ਼ੇਰੀ ਵੇਖ ਲਾ ਜਾ ਕੇ, ਉਹ ਵੱਡੀ ਬੱਕਰੀ ਵੇਖ ਲਾ,
ਤੂੰ ਜਿਹੜੀ ਮਰਜ਼ੀ ਦੇਖ ਯਾਰ, ਉਹ ਵੀ ਦੇਖ।
ਕਣਕ ਨੂੰ ਵੀ ਵੇਖ ਲਾ, ਵੇਖੀ ਥੱਲੇ ਬੈਠ।
ਚੱਲ ਥੱਲੇ ਨੂੰ ਕਿਤੇ ਤੇ ਬੇਤਵਾਰੀ ਹੈ।
ਨਹੀਂ ਨਹੀਂ ਯਾਰ, ਆਪਾਂ ਇਹਨੂੰ ਤਾਂ ਚੈੱਕ ਕਰਾਉਣੀ ਆ ਕਿ ਨਹੀਂ ਬਈ?
ਧਾਰਾਂ ਮਾਰ।
ਆਹ ਵੀ ਖੋਲ ਲਾ ਬਾਈ ਝੋਲਾ। ਚੱਲ ਉਹ ਵੀ ਵੇਖ ਲਾ ਅਗਲੀ। ਚੱਲ
ਲਾ ਝੋਲਾ ਹੁਣ ਸਾਰਾ ਨਾ ਝੋ।
ਕਿਵੇਂ ਐ, ਟਾਈਟ ਨਹੀਂ ਹੋਇਆ?
ਬੁੜੇ ਦੀਆਂ ਮੁੱਠੀਆਂ 'ਚ ਤਾਂ ਜਾਨ ਨਹੀਂ, ਧਾਰ ਕਿਵੇਂ ਮਾਰੂ?
ਮੇਰਾ ਕੀ ਆਖੀ ਨਾ ਵੀ ਕਰੀ ਜਾਂਦਾ।
ਨਾ ਪਰੇ ਹੋਈ ਮੈਂ ਮਾਰਾਂ, ਦੇਖੀ ਦੰਦਾਲੇ ਜੋ ਨਾ ਚੱਲੇ।
ਸਹੀ ਗੱਲ ਆ, ਜਾਣਦੇ ਰਾਜੂ ਨਾ ਦੰਦਾਲੇ ਵਾਂਗੂ ਨਾ ਚੱਲੇ।
ਹਾਂ, ਜੇ ਦੰਦਾਲੇ ਵਾਂਗੂ ਤਾਂ- ਉਹ ਖੜ ਜਾ ਬਾਬਾ, ਓਏ ਬਾਬੇ, ਉਹ ਖੜ ਜਾ, ਮੈਂ ਧਾਰਾਂ ਮਾਰ ਲਾਂ।
ਦੁੱਧ ਨਹੀਂ ਪੀਂਦਾ ਕਦੇ। ਇੱਧਰ ਆ ਥੱਲੇ ਆ।
ਪਰੇ ਹੋ, ਮੈਂ ਥੱਲੇ ਬੈਠ ਕੇ ਧਾਰ ਮਾਰ ਕੇ। ਇਹ ਬਾਬਾ ਐ ਮਾਰ ਇਹਦੀ ਧਾਰ ਐ
ਹਾਂ, ਇਹ ਕਿਉਂ ਆਉਂਦੀ ਕਿ ਨਹੀਂ ਆਉਂਦੀ?
ਐ।
ਜਾਨ ਹੈ ਨੀ ਸਰੀਰ ਚ।
ਇਹ ਤੇ ਤਾਂ ਦੁੱਧ ਹੀ ਨਹੀਂ ਨਿਕਲਿਆ ਬੱਕਰੀ ਦਾ। ਲੈ
ਬੜਾ ਡਰਾਈਵਰ ਉੱਠ ਕੇ ਬੈਠ ਤੂੰ ਵੀ।
ਚੱਲਦਾ ਪੰਤਾਲੇ ਚੋਂ।
ਉਹ ਵੇਖ ਲੈ ਪਹਿਲੀ, ਉਹ ਵੀ ਕਰ ਲਾ ਚੈੱਕ।
ਲੈ ਚੱਲਦੀ ਐ ਫੇਰ ਤੇ ਨਾ ਅਸੀਂ ਕਿਹੜਾ ਧੋਖਾ ਕਰਾਵਾਂਗੇ? ਲੈ ਦੇਖ, ਸਹੀ ਐ। ਹੁਣ ਕਿਹੜੀਆਂ ਕਿਹੜੀਆਂ ਲਵੇਂਗਾ? ਓਏ ਇਹਦਾ ਬੱਚਾ ਕਿਹੜਾ ਬਈ?
ਉਹ ਗੱਡੀ 'ਚ।
ਅਰੇ ਇਹਦਾ
ਇਹਦਾ ਵੀ ਗੱਡੀ 'ਚ ਹੀ ਸਾਰੀਆਂ ਦੇ।
ਕੈ ਲੈਣੀਆਂ ਨੇ ਤੈਂ? ਦੋ।
ਆ ਆ ਵੀ ਸੂਈਆਂ ਨਾ ਮਗਰ ਪੱਠਾਂ ਤਕੜੀਆਂ, ਇੱਕ ਆਹ ਡੱਬੀ ਬੱਕਰੀ ਮਗਰ ਆ।
ਤੂੰ ਇਹਨਾਂ ਨੂੰ ਆਪਦੀ ਪਸੰਦ ਕਰ ਲਾਂਦੇ ਬਾਈ।
ਕਰ ਲੋ ਯਾਰ, ਕੋਈ ਗੱਲ ਨਹੀਂ।
ਇਹਨੂੰ ਆਪ ਨੂੰ ਵੇਖਣ ਦੇ।
ਮੈਂ ਇੱਧਰ ਗਿਆ ਸੀ ਤੁੰਗਲੀ। ਇਹ ਉਹ ਗੇੜਾ ਲੈ ਕੇ ਗਿਆ ਸੀ, ਪੱਠਾਂ ਸੀਗੀਆਂ ਦੋ ਤਿੰਨ ਵੇਚਣੀਆਂ। ਨਹੀਂ ਨਹੀਂ, ਇੱਥੇ ਖੜਨਾ ਘੰਟੇ ਡੇਢ ਘੰਟਾ।
ਥੋੜੇ ਜਿਹੇ ਇਹ
ਇੱਥੇ ਹੀ ਆ, ਇਹ ਮੰਡੀ ਦਾ ਹੀ ਆ।
ਕਿਹੜੀ ਆ ਬੁੜੀ? ਉਹ
ਮੈਨੂੰ ਤਾਂ ਹਜੇ ਇੱਥੇ ਟਾਈਮ ਲੱਗ ਜੂ।
ਉਹ ਤੂੰ ਐਂ ਕਰ, ਉਹ ਬਾਈ ਉਹ ਸੁਣ, ਇਹਦੇ ਥੱਲੇ ਕਾਹ ਬੱਚੇ ਨੇ?
ਇੱਕ ਬੱਕਰਾ ਵੀ ਕਾਲਾ।
ਇਹ ਇੱਕ ਤਾਂ ਤੂੰ ਆ ਲੈ ਲੈ, ਜਵਾਨ ਹੈ ਪੱਠ, ਇੱਕ ਲੈ ਲਾ, ਇੱਕ ਫਿਰ ਹੋਰ ਦੇਖ ਲਾਂਗੇ ਹੌਲੀ ਜੀ। ਹੋ ਬਾਈ। ਇਹਦੇ ਕੈ ਰੁਪਈਏ ਨੇ?
ਕੱਲੀ ਦੇ ਪੱਚੀ ਹਜ਼ਾਰ।
ਹਾਂ, ਇਹ ਗਰੀਬ ਆਦਮੀ ਨੇ ਪੱਚੀ ਪੁੱਚੀ ਨਹੀਂ ਦਿੰਦੇ। ਉਹ ਆਏ ਨੇ ਫਤਿਹਾਬਾਦ ਤੋਂ।
ਤੇ ਫਿਰ ਨਾਲ ਉਹ ਥੱਲੇ ਆ ਨਾ ਜੋ ਲੈ ਲਓ, ਐਸਾ ਹੀ ਤੈਨੂੰ ਆਖੀ ਜਾਂਦਾ।
ਬੱਕਰੀਆਂ ਤਾਂ ਮੈਂ ਦਬਾ ਕੇ ਤੇ ਉਰੂੰਗਾ ਇਹਨਾਂ ਨੂੰ, ਫਿਰ ਇੰਨਾ ਨਾ ਕੁਹਾੜਾ ਤਰਾ।
ਨਹੀਂ
ਅੱਜ ਦਾ ਵੀ ਕਰ ਸਕਦਾ
ਬਸ ਤੂੰ ਵੀ ਰੋਜ਼ ਬਕਾਉਣਾ, ਤੂੰ ਤੈਨੂੰ ਵੀ ਦੀ ਫਿਰ ਤੂੰ ਤੂੰ
ਬੱਕਰੀ ਦੇ ਤੂੰ ਇਹਨਾਂ ਨੂੰ ਇਹ ਸੋਲਾਂ ਹਜ਼ਾਰ ਦੀ,
ਨਹੀਂ
ਫਿਰ ਪੱਚੀ ਦੀ ਵੀ ਨਹੀਂ ਹੈਗੀ।
ਨਹੀਂ ਠੀਕ ਆ ਉਹਦਾ ਖਰ।
ਪੰਜ ਸੌ ਰੁਪਏ ਤੇਥੋਂ ਕਹਿ ਕੇ ਮੈਂ ਲਊਂ, ਪਿੱਛੋਂ ਝੁੱਗਾ ਚੱਕਣ ਲੱਗ ਗਏ ਲੋਕ ਸਾਨੂੰ।
ਨਹੀਂ ਉਹਦਾ ਹੁਣ
ਤੜਕੇ ਦਾ ਇੱਕ ਰੁਪਈਆ ਨਹੀਂ ਬਣੇ, ਫਿਰ ਅਸੀਂ ਕੀ ਧਾਰ ਲੈਣ ਆਵਾਂਗੇ ਮੰਡੀ 'ਚ ਭਈ? ਸਾਨੂੰ ਕੀ ਲੋੜ ਆਉਣ ਦੀ?
ਨਹੀਂ ਯਾਰ ਨਹੀਂ,
ਕੁੱਤੇ ਭਗਾਈਆਂ ਕਰਦੇ ਫਿਰਦੇ ਆ। ਦੋ ਰੁਪਈਏ ਜੇ ਸਾਡੇ ਜਵਾਕ ਭੁੱਖੇ ਮਰੀ ਗਏ, ਫਿਰ ਅਸੀਂ ਕੀ ਖਾਵਾਂਗੇ?
ਉਹ ਚਿੱਟੀ ਬੱਕਰੀ ਲਾ ਲਾ ਨਾਲ, ਇਹ ਚਿੱਟੀ ਚੰਗੀ ਹੈ।
ਚਿੱਟੀ ਵੀ ਲਵਾ ਦੂੰ ਨਾਲ।
ਨਹੀਂ ਇਹਨਾਂ ਦੀ ਗੱਲ ਆ,
ਉਹ ਲਵਾ ਦੇਣਾ ਨਾਲ, ਇੱਕ ਆਹ ਲਾ ਦੂੰ ਕਿ ਚਿੱਟੀ ਲਾ ਦੇਣਾ। ਚਿੱਟੀ ਥੱਲੇ ਕੀ ਹੈ?
ਪਾਠਾ ਬਹੁਤ ਚੰਗੀ, ਬੜੀ ਵਧੀਆ ਪਾਠਾ।
ਚੱਲ ਕੋਈ ਨਾ, ਚਿੱਟੀ ਵੀ ਲੈ ਲੂੰਗਾ। ਉਹ ਚਿੱਟੀ ਵੀ ਲੈ ਲੂੰ।
ਚਲੋ ਬੋਲੋ ਮਕਾਓ।
ਦੋਵਾਂ ਦਾ ਬੱਤੀ ਹਜ਼ਾਰ ਲੈ ਲੈ। ਹੋਰ ਕਿੰਨੇ ਦੀ ਇਮਾਨਦਾਰੀ ਤੋਂ
ਇਹ ਮਾਲ ਦਾ ਹੀ ਕਿਉਂ ਫਰਕ, ਮੁੱਲ ਹੀ ਬਹੁਤ ਥੱਲੇ ਫਿਰਦਾ ਹੈ।
ਦੱਸ। ਉਹ ਨਹੀਂ ਬੋਲਦੇ ਤਾਂ ਮੈਂ ਬੋਲ ਰਿਹਾ। ਉਹਦਾ ਗਰੀਬ ਬੰਦੇ ਨੇ, ਉਹਨਾਂ ਨੂੰ ਕੀ ਵਿਚਾਰਿਆਂ ਨੂੰ ਪੈਸੇ, ਥੋੜੇ ਜਿਹੇ ਪੈਸੇ ਨੇ ਉਹਨਾਂ ਲਵੇ। ਮੈਨੂੰ ਸਾਰੀ ਜੇਬ ਦੀ ਕਹਾਣੀ ਦੱਸੀ ਬੈਠੇ ਨੇ।
ਕੌਣ ਪੂਰਾ ਲੁੱਚੜ ਹੈ
ਕੋਈ ਲੁੱਚੜ ਨਹੀਂ ਹੈਗਾ। ਓ ਨਹੀਂ ਲੁੱਚੜ ਹੈਗਾ,
ਹੈ
ਕਸਿਆ ਪਿਆ ਈ।
ਨਾ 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 ਨਾ, ਗਰੀਬ ਬੰਦੇ ਨੇ ਉਹ ਵਿਚਾਰੇ।
ਬੱਕਰੀਆਂ ਪੂਰੀਆਂ ਚੱਕੀ ਖੜਾ ਹੈ।
ਕਸਿਆ ਪਿਆ ਪੂਰਾ।
ਹੈਂ
ਜਿਹੜੀ ਬਾਤ ਤੂੰ ਸੋਚੇ ਨਹੀਂ ਉਹ ਬਾਤ ਕੋ ਨਹੀਂ।
ਪਤਾ ਤੈਨੂੰ ਪੂਰਾ ਬੱਕਰੀ ਚੰਗੀ ਮਾੜੀ ਆ।
ਨਾ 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 ਨਾ,
ਬੁੱਢੀ ਦਾ ਕਿਵੇਂ ਪਤਾ ਲੱਗਾ?
ਜੇ ਇਹਨਾਂ ਨੂੰ ਚੰਗੀ ਮਾੜੀ ਦਾ ਪਤਾ ਹੁੰਦਾ, ਮੈਨੂੰ ਧਾਰ ਲੈਣ ਨੂੰ ਫਸਾਉਂਦੇ ਵਿੱਚ ਆਪ ਇਹਨਾਂ ਲੈ ਲੈਂਦੇ।
ਨਹੀਂ ਪਤਾ ਉਹ ਬਾਈ ਦਲਾਲ ਨਾਲ ਸੌਦਾ ਨਹੀਂ ਹੁੰਦਾ, ਰਾਹ ਨਹੀਂ ਦਿੰਦਾ।
ਕਿਉਂ ਵੀ ਉਹ ਨਹੀਂ ਬਥੇਰੇ ਲਾਗੇ ਕਰਨਾ ਦਲਾਲਾਂ ਨੂੰ ਕੋਈ ਨਹੀਂ ਪੁੱਛਦਾ ਪਾਇਦਾ। ਵਾਧੂ ਦੇ ਵਹਿਮ ਰਹਿ ਗਏ। ਅਸੀਂ ਵੀ ਪਿੰਡਾਂ ਛੱਡੀਓ ਖੜੇ ਆ ਵੀ ਜਾਓ ਭਾਜੋ, ਜਿੱਧਰ ਗਿਆ ਪਾਣੀ ਉਧਰ ਗਿਆ ਬਾਜ਼ਾਰ। ਫਿਰ ਕਿਹੜਾ ਭੁੱਖੇ ਮਰ ਜਾਂਗੇ? ਕਿਉਂ ਜੀ? ਸਾਨੂੰ ਕਹਿ ਕੇ ਕਰਕੇ ਸੌਦਾ, ਫਿਰ ਵੀ ਝੁੱਗਾ ਚੱਕਣ ਲੱਗੇ ਲੋਕ।
ਨਹੀਂ ਉਹ ਗੱਲ ਮਾੜੀ ਹੈ।
ਵੀ ਨੇ ਚੱਕ ਤੇ ਝੁੱਗੇ, ਇਸ ਦਾ ਛੇਕੜ ਹਟੇਗਾ ਵੀ ਰਹਿਣੇ ਦੋ, ਪਿੰਡਾ ਹੀ ਛੱਡੋ ਸਾਡਾ ਕਿਸੇ ਲੋਟ।
ਨਹੀਂ ਨਹੀਂ ਫਿਰ ਨਹੀਂ ਉਹ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਨਹੀਂਗਾ। ਐ ਮੱਥਾ ਮਾਰਨ ਦਾ ਵੀ ਕੋਈ ਫਾਇਦਾ ਠੀਕ ਆ, ਨਹੀਂ ਹੋਣਾ।
ਬੱਤੀ ਹਜ਼ਾਰ ਦਵਾ ਦਿਆਂ ਦੋਵਾਂ ਦਾ, ਚਿੱਟੀ ਦਾ। ਤੇ ਹੋਰ ਕੀ ਮੰਗਦਾ?
ਇਹਦਾ ਮੁੱਲ ਜ਼ਿਆਦਾ ਲੱਗਿਆ ਪਿਆ।
ਕਿੰਨਾ
ਅੱਛਾ ਕੋਲੇ ਹੀ ਲਾ ਕੇ ਗਿਆ ਮੈਂ ਪੈਂਤੀ ਹਜ਼ਾਰ ਰੁਪਇਆ ਲੱਗਿਆ ਜੋੜੇ ਦਾ।
ਕੀ ਲੱਗਿਆ ਦੋਵਾਂ ਦਾ? ਸਾਈ ਕੱਢੋ ਨਾ ਓਏ, ਪਾਵਾਂ ਚੂੜੀਆਂ ਬੁੜੇ ਦੇ ਹਰੀਆਂ ਤੇ ਪੀਲੀਆਂ।
ਐਵੇਂ ਦੇ ਕੋਲ ਤੈਨੂੰ ਐ ਨਹੀਂ ਕੀ
ਹਾਂ, ਇਹਦਾ ਕੱਲੀ ਦਾ ਕੀ ਮੰਗਦਾ ਹੈ?
ਕਿਹੜੀ ਆ
ਇਹਦਾ
ਆਉਂਦਾ ਤੇ ਤੇਰਾਂ ਹਜ਼ਾਰ।
ਬਾਰਾਂ ਬੂਰਾਂ ਨੂੰ ਛੱਡ, ਸਹੀ ਤੇਰਾਂ ਨੂੰ ਵੀ ਛੱਡ।
ਨਹੀਂ ਆ ਫਿਰ
ਦੱਸ ਦੱਸ ਹੈਂ,
ਬਾ ਕਹਿ ਤੈਨੂੰ ਤੇਰਾਂ ਦੀ ਤੇਰਾਂ ਦੀ ਕਹਿ।
ਸੌਦਾ ਕਰਦਾ ਨਾ ਮੈਂ ਤੇਰੀਆਂ ਤਿੰਨਾਂ ਦਾ। ਗੱਲ ਸੁਣ ਲੈ ਮੇਰੀ, ਤਿੰਨੇ ਬੱਕਰੀਆਂ ਵੇਚ ਦੂੰਗਾ, ਸੁਣਦੀ ਆ ਪੰਚਾਇਤ।
ਸਹੀ ਗੱਲ ਆ, ਸਹੀ ਗੱਲ ਆ।
ਤਿੰਨਾਂ ਦੀ ਦਲਾਲੀ ਮੇਰੀ ਪੰਦਰਾਂ ਸੌ ਰੁਪਏ ਲੈ ਕੇ ਜਾਊਂ ਮੈਂ, ਛੱਡਦਾ ਨਹੀਂ ਤੇਰੇ ਚ। ਸੌਦਾ ਕਰਾ ਮੈਥੋਂ, ਨਾ ਕਰਾ ਚੇ ਆਪ ਕਰ ਲਾ ਵਰਸਾਈ।
ਨਹੀਂ ਚਲੋ ਇਹ ਦੱਸ
ਕਿਉਂ ਜੀ?
ਨਹੀਂ ਉਹਦਾ ਤੇਰਾ ਹੱਕ
ਨਹੀਂ ਯਾਰ,
ਜਿਹੜੀ
ਬਣਦਾ
ਨਹੀਂ ਯਾਰ ਯਾ
ਗੱਲ ਹੈ, ਅੱਜ ਮੈਂ ਵੀ ਠੰਡੇ ਚੁੱਲ੍ਹਿਆਂ ਤੇ ਕੋਈ ਦਿਹਾੜੀ ਨਹੀਂ ਬਣਾਈ, ਤੇਰੇ ਲਵਿਆ ਕੇ ਖੜਿਆ। ਇਮਾਨਦਾਰੀ ਦੱਸਤੀ।
ਨਹੀਂ ਨਹੀਂ ਕੋਈ ਨਹੀਂ ਯਾਰ,
ਇਹਦਾ ਤਾਂ ਦੇਊਂਗਾ ਤੈਨੂੰ, ਉਹਨਾਂ ਨੂੰ ਨਹੀਂ ਪੁੱਛਦਾ, ਗਿਆਰਾਂ ਹਜ਼ਾਰ ਸਿੱਧਾ ਹੀ।
ਨਹੀਂ ਨਹੀਂ ਉਹ ਠੀਕ ਠੀਕ ਆ ਖਰਾ।
ਲੈਣਾ ਲੈ, ਨਹੀਂ ਲੈਣਾ ਨਾ ਲੈ। ਉਹਨੇ ਗਰੀਬ ਆਦਮੀ ਮੇਰੇ ਤੇ ਵਿਸ਼ਵਾਸ ਕਰਿਆ ਅਗਲੇ ਨੇ।
ਨਹੀਂ ਠੀਕ ਆ, ਠੀਕ ਆ।
ਇੰਨਾ ਦਾ ਦੇਊਂਗਾ ਤੈਨੂੰ ਚੌਂਤੀ ਹਜ਼ਾਰ।
ਨਹੀਂ ਬਸ
ਦੇ ਦੇ।
ਨਹੀਂ ਨਹੀਂ ਮੈਂ ਕਿਹਾ।
ਇਕੱਠਾ ਮਾਲ ਵਿਕਦਾ ਤੇਰਾ।
ਨਹੀਂ ਨਹੀਂ, ਤੇਰੀ ਵੈਸੇ ਗੱਲ ਸਹੀ ਹੈ।
ਦੇ ਦੇ।
ਨਹੀਂ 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 ਯਾਰ, ਭਜਾਉਂਦੇ ਹੀ ਨਹੀਂ।
ਹੈਂ ਨਾ ਭਜਾ ਯਾਰ, ਉੱਥੋਂ ਕਾਲੇ ਤੋਂ ਬਾਅਦ ਨਾ ਬੱਕਰੀਆਂ ਆਈਆਂ ਹੀ ਇਹਦੇ ਮਤਲਬ ਦੀਆਂ ਉੱਥੇ ਹੈਗੀਆਂ ਨੇ, ਇੱਕ ਇੱਕ ਬੱਚਾ ਨਹੀਂ ਤਾਂ ਉੱਥੇ ਹੀ ਮਿਲਦੀਆਂ ਨੇ।
ਨਹੀਂ ਇਹ ਕੋਈ ਕੋਈ ਨਹੀਂ ਕੋਈ ਇਹ ਉਹਦਾ ਜਦੋਂ ਅਣਜਾਰਾ, ਜਿਹੜਾ ਅਣਜਾਰਾ ਹੋ ਜਾਂਦਾ ਨਾ ਯਾਰ।
ਐ ਆ ਵੀ ਚੱਲ ਤੇਰਾ ਮਾਲ ਵਧੀਆ ਤੀ, ਭਾਰੀ ਤੀਆਂ ਬੱਕਰੀਆਂ, ਭਾਰੀ ਤੀਆਂ।
ਹਾਂ ਹਾਂ ਹਾਂ, ਬੱਕ- ਬੱਕਰੀਆਂ ਜਿਹੜੀਆਂ ਮੇਮਣੇ ਵੀ ਚੰਗੇ ਆ।
ਦੇ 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 ਦੇ।
ਨਹੀਂ ਦੇ ਦਿੰਦਾ ਮੈਂ।
ਇਹਦੇ ਥਾਂ ਦਿਖਿਆ ਹੀ ਮੜ ਜੇ ਧਾਰਾਂ ਮਾਰੀ
ਮੇਰਾ ਮੈਂ ਛੱਡ ਦੋ।
ਬਾਪਾ ਦੇ ਝੋਲਾ।
ਗੰਨੇ ਵਰਗੀਆਂ ਹੁੰਦਾ ਦੁਆਰਾ ਬਬਲੀ ਜੋ ਬੱਕਰੀ ਆਈ ਇਹਨਾਂ ਨੇ ਪੁੱਛ ਨਹੀਂ ਕਿਸੇ ਤਾਜੀ ਹੈ।
ਉਹ ਪਤਾ ਤਾਜੀ ਸੂਈ ਐ। ਦੇ ਦੇ। ਉਹ ਕਿੱਡੀ ਦੂਰੋਂ ਆਏ ਨੇ ਉਹ ਗਰੀਬ ਬੰਦੇ ਨੇ,
ਉਹਦੀ ਲੈ ਲੈਂਦੇ ਆਪਾਂ ਜੇ ਭਾਰ ਸਾਰ ਕੇ ਵੇਚ ਲੈਂਦੇ।
ਕਿਉਂ ਖਾੜੇ ਚੋਂ ਖਾਲੀ ਮੋੜਦਾ?
ਨਹੀਂ ਮੋੜਦੇ ਹਾਂ, ਵੇਚਣ ਖਾਤਰ ਹੀ ਲਏ ਆਪਾਂ।
ਸਾਰਾ ਕੁਝ ਛੱਡ ਕੇ ਇਮਾਨਦਾਰੀ ਰੱਖ ਦੇ।
ਛੱਡ ਕੇ ਬਿਆਲੀ ਹਜ਼ਾਰ ਦਾ ਜੋੜਾ ਦੇ।
ਕੋਈ ਬਿਆਲੀ ਦਾ ਨਹੀਂ ਵਿਕਦਾ। ਤੂੰ ਹੀ ਕਹਿਣਾ, ਕਹਿੰਦਾ ਪੈਂਤੀ ਲੱਗਿਆ, ਪਤਾ ਨਹੀਂ ਨਾ ਲੱਗਿਆ।
ਨਹੀਂ ਲੱਗ- ਲੱਗਿਆ ਮ- ਲੱਗਿਆ ਯਾਰ, ਇੱਕ ਪੰਜ ਪੈਸਿਆਂ ਦਾ ਫਰਕ ਹੋਵੇ ਨਾ, ਜ਼ਿੰਮੇਦਾਰ ਆਪਾਂ।
ਝੂਠ ਬੋਲਦਾ, ਪਤਾ ਨਹੀਂ ਸੱਚ ਬੋਲਦਾ। ਹੁਣ ਤਾਂ ਦੇਣੀਆਂ ਨੇ।
ਹਾਂ, ਇਹ ਨਹੀਂ ਕਦੀ ਆਖਿਆ ਵੀ ਮੁੱਲ ਲੱਗਿਆ ਤੇ ਤੈਨੂੰ ਕੋਈ ਉੱਥੇ ਬੰਦਾ ਕਹਿ ਦੇ ਕੋਈ।
ਉਹਦਾ ਹੱਥ ਕਰ, ਉਹਦਾ ਹੱਥ ਕਰ।
ਹਾਂ, ਇਹ ਨਹੀਂ ਆਪਣਾ ਹਿਸਾਬ, ਦੱਸ ਦਿਓ ਦੱਸ ਦਿਓ।
ਮੈਂ ਉਹਨਾਂ ਨੂੰ ਨਹੀਂ ਪੁੱਛਦਾ, ਉਹਨਾਂ ਦਾ ਮੇਰੇ ਤੇ ਭਰੋਸਾ ਹੈ। ਉਧਰ ਹੋ ਮੂਰੇ ਮੁੰਡੇ ਦੇ, ਵੀਡੀਓ ਵਾਲੇ ਦੇ।
ਕੋਈ ਨਹੀਂ ਕੋਈ ਨਹੀਂ ਕੋਈ ਦੱਸ।
ਦੇਣੀਆਂ ਨੇ ਦੇਈ, ਨਹੀਂ ਤੇਰੀ ਮਰਜ਼ੀ ਹੈ।
ਹਾਂ, ਪੱਕਾ ਮੁੱਲ ਨਹੀਂ।
ਪੱਕਾ ਹੀ ਲਾਉਂ, ਛੱਤੀ ਹਜ਼ਾਰ ਦੀਆਂ ਹੋ ਬਸ।
ਨਹੀਂ ਯਾਰ, ਨਹੀਂ ਨਹੀਂ, ਮੈਂ ਕਿਹਾ ਨਹੀਂ ਦੇ ਦਿੰਦਾ ਰਾਜੂ, ਮੰਨ ਗਿਆ।
ਦੇ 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 ਦੇ, ਚੰਗਾ ਰਹੇਗਾ।
ਉਹ ਨਹੀਂ ਦੇ ਦਿੰਦਾ ਮੈਂ ਯਾਰ, ਨਹੀਂ ਨਹੀਂ।
ਜਮੀ ਲਖੀਰ ਹੈ, ਜਮਾ ਲਖੀਰ ਕਿੱਥੇ ਹੈ?
ਜਮਾ ਲਿਖੀ ਲਿਖੀ ਯਾਰ, ਤੂੰ ਤੈਨੂੰ ਪਤਾ ਹੀ ਹੈ, ਪਤਾ ਹੀ ਹੈ।
ਨਾ ਮੈਨੂੰ ਨਹੀਂ ਪਤਾ। ਅੱਜ ਨਹੀਂ ਉਹ ਗਰੀਬ ਬੰਦੇ ਮਰਵਾਉਣੇ ਨਹੀਂ ਹੈਗੇ।
ਨਹੀਂ ਨਹੀਂ,
ਫਿਰ ਤੇਰੀ ਮਰਜ਼ੀ ਹੈ, ਚੱਲੀਏ ਵੀ ਫਿਰ। ਉਹ ਕਾਹਨੂੰ ਸੌਦਾ ਖਰਾਬ ਕਰਦਾ ਹੈ?
ਉਹ ਮੇਰਾ ਜੀ ਕਰਦਾ ਮੈਂ ਵੇਚਣ ਖਾਤਰ ਹੀ ਲਿਆ।
ਕੀ ਹੋ ਗਿਆ?
ਓਏ ਛੱਤੀ ਹਜ਼ਾਰ ਲਾਤਾ ਖਸਮਾ।
ਕਾਹਦਾ?
ਆਹ ਬੱਕਰੀਆਂ ਵੇਖੀ,
ਇੱਕ ਇੱਕ ਮੇਮਣਾ ਬੱਕਰੀਆਂ ਸਾਡੇ, ਇੱਕ ਆਹ ਬੱਕਰੀ, ਇੱਕ ਉਹ ਬੱਕਰੀ। ਅੱਜ ਮੰਦਾ ਹਾਲ ਹੈ।
ਆਹ ਬੱਕਰੀਆਂ ਦੋਨੇ
ਤੂੰ ਕੀ ਆਖਦਾ ਹੁਣ?
ਛੱਤੀ ਹਜ਼ਾਰ, ਇਹ
ਇਹ ਕੀ ਆਂਦਾ ਹੈ?
ਬਿਆਲੀ ਹਜ਼ਾਰ ਦੀਆਂ ਕਹਿੰਦਾ ਯਾਰ।
ਬਿਆਲੀ ਹਜ਼ਾਰ, ਛੀ ਦਾ ਫਰਕ ਹੈ।
ਬੱਕ- ਬੱਕਰੀਆਂ ਵੀ ਚੰਗੀਆਂ ਕਰਕੇ ਚੰਗੀਆਂ,
ਤੇ ਕੱਢ ਦੇ ਹੁਣ ਤੂੰ, ਕੱਢ ਦੇ ਫਿਰ ਹੁਣ ਤੂੰ।
ਮੈਂ ਤਾਂ ਕੱਢਤਾ ਜਿਹੜਾ ਕੱਢਣਾ ਸੀ।
ਨਹੀਂ ਯਾਰ, ਧੱਕਾ ਥੋੜਾ
ਓਏ ਇੱਧਰ ਆ ਜਾ ਬਈ, ਪੁੱਛੇ ਵੀ ਨਹੀਂ ਉਹ ਗਰੀਬ ਬੰਦੇ ਨੇ ਮੇਰੇ ਤੇ ਵਿਸ਼ਵਾਸ।
ਥੋੜਾ ਜਿਹਾ ਧੱਕਾ ਹੈ, ਥੋੜਾ ਜਿਹਾ ਧੱਕਾ ਵਾ।
ਕਿੰਨਾ ਕੁ ਧੱਕਾ ਹੈ? ਧੱਕਾ ਤੂੰ ਲਾ ਦੇ, ਪਹਾੜ ਟਪਾ ਦੇ,
ਮੈਂ ਤਾਂ ਲਾ ਦੂੰ, ਮੈਂ ਤਾਂ ਲਾ ਦੂੰ, ਨਾਲੇ ਉਹ ਫੜਾ ਦੂੰ ਫਿਰ।
ਲਾ ਦੇ ਇਮਾਨਦਾਰੀ ਤੋਂ।
ਹਾਂ
ਜੇ ਗਲਤ ਹੋਇਆ ਮੈਂ ਭਾਜੂ।
ਭਾਜੀ,
ਹਾਂ ਦੱਸ,
ਮੈਂ ਨਾ ਤੇਰੇ ਹੱਥੋਂ ਹੀ ਦੱਸਿਆ ਚੰਗਾ ਸੀ।
ਮੇਰੇ ਇੱਥੋਂ ਦੱਸਿਆ ਚੰਗਾ।
ਹਾਂ, ਤੇ ਸਾਈ ਤੇਰੇ ਹੱਥ 'ਚ ਹੈ।
ਤੂੰ ਹੀ ਦੱਸ ਰਾਜੂ।
ਲੈ ਪੱਕਾ ਕੰਮ ਕਰੂੰ ਮੈਂ ਓਏ। ਹਾਂ, ਜੇ ਮੇਰੇ ਤੇ ਵਿਸ਼ਵਾਸ ਹੈ, ਨਹੀਂ ਫੜ ਤੇਰੀ ਸਾਈ।
ਨਾ ਇਹਨਾਂ ਗੱਲ ਸੁਣ ਲਓ ਮੇਰੀ, ਨਾ ਤਾਂ ਇਹਨਾਂ ਦੀਆਂ, ਨਾ ਉਹਦੀਆਂ ਬਿਆਲੀ ਦੀਆਂ, ਨਾ ਇਹਦੀਆਂ ਛੱਤੀ ਦੀਆਂ।
ਦੂਰੋਂ ਆਇਆ ਮਾਨ ਕਰਕੇ ਤੈਨੂੰ ਗਰੀਬ ਨੂੰ ਮਰਵਾਉਂਦਾ ਨਹੀਂ ਹੈਗਾ। ਉਰਾਂ ਆ ਜਾ ਬਾਬੇ। ਬਸ ਦੋ ਘੱਟ ਚਾਲੀ ਦੀਆਂ ਹੋ ਗਈਆਂ।
ਪੂਰੇ ਚਾਲੀ ਦੀਆਂ ਹੋ ਗਈਆਂ, ਜੇ ਰੱਖਣੀਆਂ ਰੱਖ ਲਾ।
ਨਹੀਂ ਨਹੀਂ, ਪਾਲਾ ਸ਼ੇਰ ਹੁਣ, ਪਾਲਾ ਪਾਲਾ ਧੱਕਾ ਨਾ ਕਰ, ਪਾਲਾ।
ਹਾਂ ਮਰਦਾ
ਪਾ ਲਿਆ ਬਸ,
ਕੀ ਯਾਰ?
ਜਾਂ ਜਮੀ ਮਰਦਾ?
ਪਾ ਲਿਆ ਬਸ, ਛੱਡ ਦੇ, ਛੱਡ ਦੇ।
ਹੋਰ ਯਾਰ,
ਨਾ ਮਰਨਾ, ਕੁਛ ਨਹੀਂ ਹੁੰਦਾ। ਲਿਖਿਆ ਹੀ ਤੁਹਾਡੀ ਆਪੋ ਉਹਦੀ। ਮੈਂ ਤਾਂ ਮੇਰੀ ਰੋਟੀ ਤਿੰਨਾਂ ਚੋਂ ਜਿਹੜੀ ਤੈਨੂੰ ਕਹੀ ਆ ਲੈ ਕੇ ਜਾਊਂ, ਉਹਦਾ ਵੀ ਕਰ ਹੁਣ, ਉਹਦਾ ਵੀ ਕਰ ਹੁਣ।
ਲੈ ਜੀ, ਉਹ ਤਾਂ ਲਿਆਣੀ ਲਿਆਣੀ।
ਉਹ ਫਿਰ ਤੈਨੂੰ ਕਹਿ ਬੈਠਾ ਮੈਂ ਤੈਨੂੰ ਤੇਰਾਂ ਦੀ।
ਬਸ ਉਹਦਾ ਵੀ ਨਿਬੜ ਗਿਆ।
ਨਹੀਂ ਨਹੀਂ, ਪਤਾ ਨਹੀਂ।
ਗਿਆਰਾਂ ਹਜ਼ਾਰ, ਸਾਢੇ ਗਿਆਰਾਂ ਹੋ ਗਈ।
ਨਾ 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 ਨਾ, ਜਮਾ ਹੀ ਨਹੀਂ ਯਾਰ, ਨਹੀਂ ਰਾਜੂ।
ਔਰੇ ਕਰ ਜਾ ਰਾਜੂ, ਲੈਣੀ ਤਾਂ ਉਹਨੇ।
ਉਹ ਨਹੀਂ ਯਾਰ, ਕਿ
ਓਏ ਖਰਚਾ ਜਰੂ ਊ ਤੇ ਆ, ਨਵੀਂ ਪੱਠ ਹੈ।
ਓ ਰਾਜੂ,
ਤੇਰਾ ਦਿਮਾਗ ਹੱਲਿਆ ਹੋਇਆ ਤੇਰਾ।
ਪੱਠ ਚੰਗੀ ਹੈ ਯਾਰ।
ਵਾਹ ਓਏ ਤੇਰੇ ਜਾ
ਉਹਦਾ ਇਹ
ਓਏ ਆਹ ਤਾਂ ਮੇਮਣਿਆਂ ਦਾ ਭਾ ਹੈ, ਮੇਮਣਿਆਂ ਦੇ ਭਾ ਹੈ।
ਮੂਰਖ। ਲੈ ਜਮੀ ਨਵੀਂ ਮੇਮਨੇ ਦੇ ਭਾ ਹੈ, ਸਾਲੀ ਦੁੱਧ ਪਿਊਗੀ ਕਿਲੋ ਜਮੀ ਊ।
ਇਹ ਮੈਂ ਨਾ ਇਹ ਕੁਦਰਤੀ ਆ ਬਾਰਾਂ ਤੇਰਾਂ ਦੀ ਇਹੀ ਵੀ
ਜਾ ਮੇਰੇ ਯਾਰ। ਹਾਂ ਛੱਡੋ ਨਾ
ਨਹੀਂ ਨਹੀਂ, ਮੈਂ
ਉਹ ਹੋ ਗਈ ਯਾਰ ਤਾਰਾ ਤੇਰੀ ਚੱਕ।
ਗੁਆਰੂ ਰਾ ਓ ਨਾ, ਪੂਰੀ ਬਾਰਾਂ ਦੀ ਹੋ ਗਈ। ਜਾ ਛੱਡ ਦੇ ਪਰੇ, ਫੜੋ ਕੇ ਆ ਵੱਢ ਦੱਦ ਪਰੇ।
ਹੋ ਗਿਆ ਪੂਰਾ ਤੇਰਾ
ਤਿੰਨ ਤਾਂ ਲੈ ਕੇ ਜਾ।
ਪੰਜਾਹ ਹੋ ਗਿਆ ਪੂਰਾ ਹਨਾ, ਬਾਰਾਂ ਤੇ ਦੋ ਘੱਟ ਚਾਲੀ, ਹਾਂ ਪੰਜਾਹ ਹੋ ਗਿਆ ਜੀ।
ਕਿੰਨਾ ਹੋ ਗਿਆ ਬਾਈ? ਪੂਰਾ ਪੰਜਾਹ ਹੋ ਗਿਆ।
ਹਾਂਜੀ,
ਖੁਸ਼ ਹੈ? ਤੈਂ ਕਿਹਾ ਸੀ ਵੀ ਤਾਇਆ ਤਿੰਨ ਪੰਜਾਹ ਚ ਲੈ ਦੀ, ਤੇਰੇ ਤਿੰਨੇ ਪੰਜਾਹ ਚ ਲੈ ਕੇ ਤੋਰਤੀਆਂ। ਦੱਸ ਤੇਰਾ ਕੀ ਮਾੜਾ ਕਰਿਆ ਮੈਂ? ਗਾਈਆਂ ਵਰਗੀਆਂ ਬੱਕਰੀਆਂ ਨੇ ਨਫੇ ਨਾਲ ਵੇਚਣੀਆਂ ਨੇ। ਲਾ ਉਧਰ ਨੂੰ
ਨਹੀਂ, ਬੱਕਰੀਆਂ ਨੂੰ ਭਾਅ ਚ ਗਈਆਂ।
ਪਾਚ ਪਾਚ, ਕੋਈ ਨਜਾਇਜ਼ ਨਹੀਂ।
ਹਾਂ, ਇਹ ਮੰਨਣਾ ਪਊਗਾ ਤੁਹਾਨੂੰ ਗੱਲ।
ਬੁੜੇ ਦਾ ਸੌਦਾ ਬਾਹਲਾ ਵਧੀਆ।
ਇਹ ਤਾਂ ਆ ਕੇ ਬਸ ਜਿਹੜੀ ਦਾ ਪੈ ਗਈ ਤੈਨੂੰ
ਬੱਚੇ ਲਿਆ, ਲਿਆ ਬੱਚੇ
ਬੱਚਿਆਂ ਮੈਂ ਗੱਡੀ ਚਵਾਈ
ਇਹ ਤਾਂ ਜਿਹੜੀ ਰਾਜੂ, ਰਾਜੂ
ਬਾਈ, ਬੱਚੇ ਕਿਤੇ ਨਹੀਂ ਤੈਨੂੰ ਮਿਲਣਗੇ।
ਲੈ ਰਾਜੂ, ਸਹੀ ਆ।
ਗੱਲ ਸੁਣ, ਇਹ ਤਾਂ ਜਿਹੜੀ ਦਾ ਪੈ ਗਈ ਤੈਨੂੰ ਮੈਂ ਕਹਿ ਤਾ ਆ ਕੇ ਬੋਲਿਆ ਨਹੀਂ ਬਸ।
ਹੈਂ ਓ ਬਾਈ, ਪੰਜਾਹ ਹਜ਼ਾਰ ਦਾ ਹੋਇਆ, ਤਿੰਨ ਬੱਕਰੀਆਂ ਦੋ ਬੱਚੇ ਆ ਗਏ।
ਆ ਤਿੰਨਾਂ ਬਾਈ
ਪੰਜ ਨਾਗ ਆ ਕੇ ਕੀ ਮਾੜੇ ਨੇ ਬਾਈ? ਦੱਸ ਕੋਈ ਮਾੜੇ ਨੇ?
ਮੇਮਣੇ ਦੇ ਭਾ ਗਈ ਆ ਤਾਂ, ਆ ਤਾਂ ਮੇਮਣੇ ਦੇ ਭਾ।